KAPURTHALA ਸ਼ਹਿਰ ਦੇ ਵਿੱਚ ਘਰਾਂ ਦੇ ਵਿੱਚ ਡੋਰ ਟੂ ਡੋਰ ਜਿਹੜਾ ਗਾਰਬੇਜ ਕਲੈਕਟ ਕਰਦੇ ਨੇ। ਆਹ ਦੇਖੋ, ਮੈਂ ਤੁਹਾਨੂੰ ਦੱਸਦਾ, ਹਰ ਇੱਕ ਗਾਰਬੇਜ ਵਾਲਾ ਜਿਹੜਾ ਹੈ ਜਾਂ ਸਾਇੰਟਿਸਟ ਜਾਂ ਜਿਹੜਾ ਕੂੜਾ ਕਲੈਕਟ ਕਰਦੇ ਨੇ, ਉਹ ਲੋਕ ਇਹੀ ਵਾਰ-ਵਾਰ ਕਹਿੰਦੇ ਨੇ ਵੀ ਜਿਹੜੇ ਸਬਜ਼ੀ ਦੇ ਛਿਲਕੇ ਤੇ ਫਰੂਟ ਦੇ ਛਿਲਕੇ, ਸੁੱਕਾ ਕੂੜਾ ਤੇ ਗਿੱਲਾ ਕੂੜਾ ਅਲੱਗ-ਅਲੱਗ ਸੁੱਟੋ। ਇਹ ਦੇਖੋ, ਵਿੱਚੇ ਫਰੂਟ ਦੇ ਛਿਲਕੇ, ਵਿੱਚੇ ਸਬਜ਼ੀਆਂ ਦੇ ਛਿਲਕੇ, ਇਹ ਇਸੇ ਕਰਕੇ ਕਿ ਗੰਦਗੀ ਦਾ ਕਾਰਨ ਬਣਿਆ ਹੋਇਆ ਹੈ।
ਅਸੀਂ ਸਾਰੇ ਲੋਕਾਂ ਨੂੰ ਘਰੇ ਘਰੇ ਕਹਿੰਦੇ ਆ ਕਿ ਸਬਜ਼ੀ ਛਿਲਕੇ ਤੇ ਫਲ ਫਰੂਟ ਛਿਲਕੇ ਅਲੱਗ ਅਲੱਗ ਦਿਆ ਕਰੋ ਸਾਨੂੰ, ਪਰ ਲੋਕ ਨਹੀਂ ਦਿੰਦੇ ਗੇ।
ਹਾਂ, ਦੇਖੋ, ਗੰਦਗੀ ਦਾ ਇੱਕ ਕਾਰਨ ਹੈ। ਅਗਰ ਤੁਸੀਂ ਫਰੂਟ ਤੇ ਸਬਜ਼ੀ ਦੇ ਛਿਲਕੇ ਜਿਹੜੇ ਨੇ ਉਹ ਅਲੱਗ-ਅਲੱਗ ਦੇਵੋਗੇ ਜਾਂ ਉਹਨੂੰ ਕੱਚੀ ਜਗ੍ਹਾ 'ਤੇ ਸੁੱਟੋਗੇ ਜਾਂ ਪਸ਼ੂਆਂ ਨੂੰ ਪਾ ਦੇਵੋਗੇ ਤੇ ਗੰਦਗੀ ਘੱਟ ਜਾਵੇਗੀ। ਅਗਰ ਤੁਸੀਂ ਫਰੂਟ ਤੇ ਸਬਜ਼ੀ ਥੈਲੇ ਵਿੱਚ ਲੈ ਕੇ ਆਓਗੇ ਤੇ ਤਾਂ ਵੀ ਗੰਦਗੀ ਘੱਟ ਸਕਦੀ ਹੈ। ਦੁੱਧ, ਦਹੀਂ ਜਾਂ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਬਰਤਨ ਵਿੱਚ ਲੈ ਕੇ ਆਓਗੇ ਤਾਂ ਵੀ ਗੰਦਗੀ ਜਿਹੜੀ ਘੱਟ ਸਕਦੀ ਹੈ।